ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਐਜੂਕੇਟਰ ਭਰਤੀ ਦਾ ਆਫੀਸ਼ੀਅਲ ਪੱਤਰ ਜਾਰੀ ਕੀਤਾ ਜਾ ਚੁੱਕਾ ਹੈ। ਅੱਜ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ 21 ਜੁਲਾਈ 2025 ਨੂੰ ਐਂਡ ਅੱਜ ਦੇ ਦਿਨ ਹੀ ਇਹਨਾਂ ਵੱਲੋਂ ਆਫੀਸ਼ੀਅਲ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਵੈਸੇ ਤਾਂ ਉਮੀਦ ਇਹ ਸੀਗੀ ਕਿ ਅੱਜ ਦੇ ਦਿਨ ਹੀ ਆਨਲਾਈਨ ਪੋਰਟਲ ਵੀ ਓਪਨ ਕਰ ਦਿੱਤਾ ਜਾਊਗਾ, ਬਟ ਇਹਨਾਂ ਦੇ ਵਿੱਚ ਜਿਹੜਾ ਡਿਟੇਲ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਉਹਦੇ ਵਿੱਚ ਇਹਨਾਂ ਨੇ ਜਿਹੜੀ ਡੇਟ ਮੈਂਸ਼ਨ ਕੀਤੀ ਹੈ, ਉਸ ਅਕੋਰਡਿੰਗ ਤੁਸੀਂ 28 ਜੁਲਾਈ ਤੋਂ ਅਪਲਾਈ ਕਰ ਸਕਦੇ ਹੋ ਐਂਡ ਤੁਸੀਂ 27 ਅਗਸਤ ਤੱਕ ਦਾ ਤੁਹਾਨੂੰ ਟਾਈਮ ਦਿੱਤਾ ਜਾਣਾ ਆ। ਲਗਭਗ ਇੱਕ ਮਹੀਨੇ ਦਾ ਜਿਹੜਾ ਟਾਈਮ ਹੈਗਾ ਸੀ, ਉਹ ਦਿੱਤਾ ਜਾਊਗਾ ਇਹਨਾਂ ਫਾਰਮ ਨੂੰ ਫਿਲ ਕਰਨ ਦੇ ਲਈ। ਵੈਸੇ ਇਹਦੇ ਵਿੱਚ ਜਿਹੜਾ ਵੀ ਐਲੀਜੀਬਿਲਟੀ ਕ੍ਰਾਈਟੇਰੀਆ ਹੈਗਾ ਆ, ਪਹਿਲਾਂ ਵਾਲਾ ਹੀ ਦੇਖਣ ਨੂੰ ਮਿਲੂਗਾ। ਮੈਂ ਬਰੀਫ ਦੇ ਵਿੱਚ, ਸ਼ਾਰਟ ਦੇ ਵਿੱਚ ਤੁਹਾਨੂੰ ਸਾਰੀਆਂ ਗੱਲਾਂ ਸਮਝਾ ਦਿੰਨਾ ਆ। ਇਸ ਭਰਤੀ ਦੇ ਵਿੱਚ ਤੁਹਾਨੂੰ ਦੋ ਤਰ੍ਹਾਂ ਦੇ ਕਾਡਰ ਦੇਖਣ ਨੂੰ ਮਿਲਦੇ ਆ ਜੀ, primary cadre and master cadre. Primary cadre ਦੇ ਵਿੱਚ ਤੁਹਾਨੂੰ 393 ਵੈਕੈਂਸੀਜ਼ ਦੇਖਣ ਨੂੰ ਮਿਲਣਗੀਆਂ and special educator master cadre ਭਰਤੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਨੂੰ 332 ਪੋਸਟਾਂ ਦੇਖਣ ਨੂੰ ਮਿਲਣਗੀਆਂ। ਵੈਸੇ ਇਹ ਹੈਗੀਆਂ ਸਿਰਫ ਸਪੈਸ਼ਲ ਐਜੂਕੇਟਰ ਦੀ ਭਰਤੀ, ਜਿਹੜੇ ਕਿ ਵਿਸ਼ੇਸ਼ ਵਿਲੱਖਣ ਬੁੱਧੀ ਵਾਲੇ ਬੱਚੇ ਹੁੰਦੇ ਆ ਜੀ, ਉਹਨਾਂ ਨੂੰ ਪੜ੍ਹਾਉਣ ਦੇ ਲਈ ਜਿਹੜੇ ਟੀਚਰਸ ਦੀ ਲੋੜ ਹੁੰਦੀ ਹੈ, ਜ਼ਰੂਰਤ ਹੁੰਦੀ ਹੈ, ਉਹਨਾਂ ਟੀਚਰਸ ਨੂੰ ਹੀ ਸਪੈਸ਼ਲ ਐਜੂਕੇਟਰ ਕਿਹਾ ਜਾਂਦਾ ਆ। ਸੋ ਕੁੱਲ ਪੋਸਟਾਂ ਦੀ ਗਿਣਤੀ ਬਾਰੇ ਮੈਂ ਤੁਹਾਨੂੰ ਦੱਸਦਾ ਆ, ਅਰਜ਼ੀਆਂ ਦੀ ਮੰਗ ਬਾਰੇ ਮੈਂ ਦੱਸਦਾ ਆ ਕਿ ਹਫਤੇ ਬਾਅਦ, ਭਾਵ ਇਹ ਕਿ ਤੁਸੀਂ 27 ਜੁਲਾਈ ਤੋਂ ਅਪਲਾਈ ਕਰ ਸਕਦੇ ਹੋ ਐਂਡ ਕਿੱਥੋਂ ਅਪਲਾਈ ਕਰ ਸਕਦੇ ਹੋ? educationrecruitmentboard.com ਵਾਲੀ ਵੈਬਸਾਈਟ ਦੇ ਉੱਤੇ ਤੁਸੀਂ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ। ਫਿਲਹਾਲ ਆਨਲਾਈਨ ਪੋਰਟਲ ਓਪਨ ਇਹਨਾਂ ਵੱਲੋਂ ਨਹੀਂ ਕੀਤਾ ਗਿਆ। ਇਸ ਤੋਂ ਬਾਅਦ ਜਿਹੜੀ ਕੈਟਾਗਰੀਜ਼ ਵਾਈਜ਼ ਵੰਡ ਹੈਗੀ ਆ ਪੋਸਟਾਂ ਦੀ ਗਿਣਤੀ ਦੀ, ਜੇ ਮੈਂ ਗੱਲ ਕਰਾਂ, ਉਹਦੇ ਡਿਟੇਲ ਵਿੱਚ ਮੈਂ ਨਹੀਂ ਜਾਊਂਗਾ। ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰ ਲੈਂਦੇ ਆ। ਕੁਝ ਸਾਥੀ ਟੈਲੀਗ੍ਰਾਮ ਤੇ ਵੀ ਪੁੱਛ ਰਹੇ ਸੀ ਕਿ ਸਰ, ਅਸੀਂ ਬੀਐਡ ਵਾਲੇ ਆ ਨਾਰਮਲ ਤੇ ਨਾਰਮਲ ਈਟੀਟੀ ਵਾਲੇ ਹੈਗੇ ਆ, ਕੀ ਅਸੀਂ ਸਪੈਸ਼ਲ ਐਜੂਕੇਟਰ ਭਰਤੀ ਵਿੱਚ ਅਪਲਾਈ ਕਰ ਸਕਦੇ ਹਾਂ? ਬਿਲਕੁਲ ਨਹੀਂ। ਜੇਕਰ ਤੁਸੀਂ ਈਟੀਟੀ ਕਾਡਰ ਦੇ ਵਿੱਚ ਸਪੈਸ਼ਲ ਐਜੂਕੇਟਰ ਭਰਤੀ ਵਿੱਚ ਅਪਲਾਈ ਕਰਨ ਜਾ ਰਹੇ ਹੋ, ਫਿਰ ਤੁਹਾਨੂੰ ਚਾਹੀਦੀ ਹੈ ਜੀ ਗ੍ਰੈਜੂਏਸ਼ਨ। ਗ੍ਰੈਜੂਏਸ਼ਨ ਵਿੱਚ ਕਿੰਨੇ ਪ੍ਰਤੀਸ਼ਤ ਨੰਬਰ ਹੋਣੇ ਚਾਹੀਦੇ ਨੇ ਜੀ? ਜਨਰਲ ਕੈਟਾਗਰੀ ਵਾਲਿਆਂ ਦੇ ਲਈ 50% ਨੰਬਰ ਹੋਣੇ ਚਾਹੀਦੇ ਨੇ ਤੇ ਜਿਹੜੇ ਰਿਜ਼ਰਵ ਕੈਟਾਗਰੀ ਦੇ ਸਟੂਡੈਂਟ ਹੋਣਗੇ, ਉਹਨਾਂ ਨੂੰ 45% ਮਿਨੀਮਮ ਜਿਹੜੇ ਨੰਬਰ ਨੇ ਗ੍ਰੈਜੂਏਸ਼ਨ ਦੇ ਵਿੱਚ, ਉਹ ਹੋਣੇ ਲਾਜ਼ਮੀ ਹੈ। ਪਲੱਸ ਉਹਨਾਂ ਨੇ ਸਪੈਸ਼ਲ ਈਟੀਟੀ ਦਾ ਕੋਰਸ ਕੀਤਾ ਹੋਵੇ, ਸਪੈਸ਼ਲ ਡੀਐਲਐਡ ਵੀ ਤੁਸੀਂ ਕਹਿ ਸਕਦੇ ਹੋ, ਐਂਡ ਇਸ ਤੋਂ ਇਲਾਵਾ ਉਹਨਾਂ ਨੇ ਪੀਐਸ ਟੈਟ ਦਾ ਪੇਪਰ 1 ਵੀ ਪਾਸ ਕੀਤਾ ਹੋਵੇ। ਇਹ ਸੀਗੀ ਐਲੀਜੀਬਿਲਟੀ ਕਿਹੜੇ ਸਬਜੈਕਟ ਦੀ? ਸਪੈਸ਼ਲ ਐਜੂਕੇਟਰ ਪ੍ਰਾਇਮਰੀ ਕਾਡਰ ਦੀ। ਜੇਕਰ ਆਪਾਂ ਸਪੈਸ਼ਲ ਐਜੂਕੇਟਰ ਬੀਐਡ ਕਾਡਰ ਜਾਂ ਫਿਰ ਤੁਸੀਂ ਮਾਸਟਰ ਕਾਡਰ ਦੀ ਗੱਲ ਕਰੀਏ, ਤਾਂ ਇਹਦੇ ਵਿੱਚ ਜਿਹੜੀ ਰਿਕੁਆਇਰਮੈਂਟ ਰੱਖੀ ਗਈ ਹੈ ਜੀ, ਸਪੈਸ਼ਲ ਬੀਐਡ ਕੀਤੀ ਹੋਵੇ, ਸਪੈਸ਼ਲ ਬੀਐਡ ਦੇ ਨਾਲ ਪੀਐਸ ਟੈਟ ਦਾ ਜਿਹੜਾ ਪੇਪਰ 2 ਹੈਗਾ ਜੀ, ਉਹ ਪਾਸ ਕੀਤਾ ਹੋਵੇ। ਐਂਡ ਸਪੈਸ਼ਲ ਜੇਕਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਸਪੈਸ਼ਲ ਬੀਐਡ ਦੇ ਨਾਲ ਜੇਕਰ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਹੀ ਬੀਐਡ ਹੁੰਦੀ ਹੈ, ਤੇ ਗ੍ਰੈਜੂਏਸ਼ਨ ਦੇ ਵਿੱਚ ਜਿਹੜੇ ਤੁਹਾਡੇ ਮਿਨੀਮਮ ਪ੍ਰਤੀਸ਼ਤ ਹੋਣੇ ਚਾਹੀਦੇ ਆ, ਉਹ ਹੋਣੇ ਚਾਹੀਦੇ ਨੇ ਜੀ 55%। 55% ਜਨਰਲ ਕੈਟੇਗਰੀ ਲਈ ਤੇ ਅਦਰ ਜਿਹੜੇ ਰਿਜ਼ਰਵਡ ਕੈਟੇਗਰੀ ਦੇ ਸਟੂਡੈਂਟ ਹੁੰਦੇ ਨੇ, ਉਹਨਾਂ ਨੂੰ ਘੱਟੋ ਘੱਟ 50% ਨੰਬਰ ਉਹਨਾਂ ਦੇ ਹੋਣੇ ਚਾਹੀਦੇ ਆ, ਫਿਰ ਹੀ ਉਹ ਸਾਥੀ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰ ਸਕਦੇ ਨੇ। ਉਮਰ ਸੀਮਾ ਦੀ ਵੀ ਗੱਲ ਕਰ ਲੈਂਦੇ ਆ ਕਿ ਉਮਰ ਸੀਮਾ ਜਿਹੜੀ ਤੁਹਾਨੂੰ ਦੇਖਣ ਨੂੰ ਮਿਲਦੀ ਹੈ, 1/1/2025 ਤੋਂ ਇਹਨਾਂ ਨੇ ਏਜ ਕੈਲਕੂਲੇਟ ਕੀਤੀ ਹੈ। 1 ਜਨਵਰੀ 2025 ਦੇ ਵਿੱਚ ਤੁਹਾਡੀ ਜਿਹੜੀ ਉਮਰ ਹੈਗੀ ਆ, ਮਿਨੀਮਮ 18 ਸਾਲ ਤੇ ਮੈਕਸਿਮਮ 37 ਸਾਲ ਹੋਣੀ ਚਾਹੀਦੀ ਹੈ। ਬਾਕੀ ਤੁਹਾਨੂੰ ਪਤਾ ਆ, ਰਿਜ਼ਰਵਡ ਕੈਟੇਗਰੀ ਵਾਲੇ ਕੈਂਡੀਡੇਟ ਨੂੰ ਥੋੜੀ ਬਹੁਤ ਰਿਲੈਕਸੇਸ਼ਨ ਵੀ ਦੇਖਣ ਨੂੰ ਮਿਲਦੀ ਹੈ। ਸੋ 5-5 ਸਾਲ ਜਿਹੜੀ ਰਿਲੈਕਸੇਸ਼ਨ ਹੈਗੀ ਜੀ, ਉਹਨਾਂ ਸਾਥੀਆਂ ਨੂੰ ਦੇਖਣ ਨੂੰ ਮਿਲੂਗੀ। ਬਾਕੀ ਜਿਹੜੇ PWD candidates ਹੋਣਗੇ, ਉਹਨਾਂ ਨੂੰ 10 ਸਾਲ ਦੀ ਜਿਹੜੀ ਰਿਲੈਕਸੇਸ਼ਨ ਹੈਗੀ ਆ ਜੀ, ਉਹ ਦੇਖਣ ਨੂੰ ਮਿਲੇਗੀ। ਪੇ ਸਕੇਲ ਦੇ ਬਾਰੇ ਵੀ ਦੱਸ ਦਿੰਨੇ ਆ ਕਿ ਪ੍ਰਾਇਮਰੀ ਕਾਡਰ ਦੀ ਜਿਹੜੀ ਸੈਲਰੀ ਹੋਏਗੀ, ਉਹ ਹੋਏਗੀ ਜੀ 29,200 ਤੇ ਉਸ ਤੋਂ ਬਾਅਦ ਮਾਸਟਰ ਕਾਡਰ ਦੀ ਜਿਹੜੀ ਸੈਲਰੀ ਹੋਏਗੀ ਜੀ, ਉਹ ਹੋਣੀ ਹੈ ਜੀ 35,400 ਮੰਥਲੀ। ਚੋਣ ਪ੍ਰਕਿਰਿਆ ਬਾਰੇ ਵੀ ਸਮਝ ਲੈਂਦੇ ਆ। ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਤੁਹਾਨੂੰ ਇੱਕ ਟੈਸਟ ਦੇਣਾ ਪੈਣਾ ਆ, ਜਿਹੜਾ ਕਿ 100 ਨੰਬਰਾਂ ਦਾ ਟੈਸਟ ਹੋਊਗਾ। ਆਬਜੈਕਟਿਵ ਟਾਈਪ ਕੁਐਸਚਨ ਪੁੱਛੇ ਜਾਣਗੇ। ਉਸ ਟੈਸਟ ਦੇ ਆਧਾਰ ਤੇ ਹੀ ਤੁਹਾਡੀ ਜਿਹੜੀ ਮੈਰਿਟ ਹੈਗੀ ਆ ਜੀ, ਉਹ ਬਣੇਗੀ। ਐਂਡ ਇਸ ਤੋਂ ਇਲਾਵਾ 10ਵੀਂ ਦੇ ਪੱਧਰ ਤੱਕ ਤੁਸੀਂ ਪੰਜਾਬੀ ਦਾ ਜਿਹੜਾ ਵਿਸ਼ਾ ਹੈਗਾ ਜੀ, ਉਹ ਜ਼ਰੂਰ ਪੜ੍ਹਿਆ ਹੋਵੇ ਐਂਡ ਤੁਹਾਡਾ ਇੱਕ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਵੀ ਲਿਆ ਜਾਊਗਾ। ਜੇਕਰ 100 ਨੰਬਰ ਦਾ ਪੇਪਰ ਲਿਆ ਜਾਂਦਾ ਆ ਤੇ 50% ਨੰਬਰ ਜਿਹੜੇ ਹੈਗੇ ਨੇ ਜੀ, ਉਹ ਲੈਣੇ ਲਾਜ਼ਮੀ ਨੇ। ਜੇਕਰ ਤੁਸੀਂ 50% ਨੰਬਰ ਨਹੀਂ ਲੈ ਕੇ ਆਉਂਦੇ, ਤਾਂ ਤੁਸੀਂ 100 ਨੰਬਰਾਂ ਦੇ ਵਿੱਚੋਂ 100 ਨੰਬਰ ਵੀ ਲੈ ਲਏ, ਜੇਕਰ ਮੈਂ ਆਬਜੈਕਟਿਵ ਟਾਈਪ ਸਬਜੈਕਟ ਦੀ ਮੈਂ ਗੱਲ ਕਰਾਂ, ਉੱਥੇ ਜੇ ਤੁਸੀਂ 100 ਨੰਬਰ ਵੀ ਲੈ ਆਉਂਦੇ ਹੋ, ਫਿਰ ਵੀ ਤੁਹਾਡੀ ਸਿਲੈਕਸ਼ਨ ਨਹੀਂ ਹੋਣੀ, ਜੇਕਰ ਤੁਸੀਂ ਪੰਜਾਬੀ ਕੁਆਲੀਫਾਈਂਗ ਪੇਪਰ ਦੇ ਵਿੱਚ ਚੰਗੇ ਨੰਬਰ ਜਾਂ ਫਿਰ 50% ਨੰਬਰ ਨਹੀਂ ਲੈ ਕੇ ਆਉਂਦੇ। ਇਹ ਸਿਰਫ ਕੁਆਲੀਫਾਈਂਗ ਇਨ ਨੇਚਰ ਹੈਗੇ ਆ, ਸਿਰਫ 50% ਨੰਬਰ ਹੀ ਲੈਣੇ ਆ। ਇਹਦਾ ਮਤਲਬ ਬਿਲਕੁਲ ਨਹੀਂ ਹੈਗਾ ਕਿ ਜੇਕਰ ਕਿਸੇ ਸਾਥੀ ਦੇ 80 ਨੰਬਰ ਆ ਗਏ ਆ ਪੰਜਾਬੀ ਦੇ ਵਿੱਚ ਤਾਂ ਉਹਦੀ ਜੌਬ ਪੱਕੀ ਆ। ਬਾਕੀ ਜਿਹੜੀ ਮੈਰਿਟ ਹੈਗੀ ਆ, ਉਹ ਦੂਜੇ ਜਿਹੜੇ 100 ਨੰਬਰ ਹੋਣਗੇ, ਸਬਜੈਕਟ ਦਾ ਜਿਹੜਾ ਪੇਪਰ ਹੋਊਗਾ ਆਬਜੈਕਟਿਵ ਟਾਈਪ, ਉਸ ਆਧਾਰ ਤੇ ਹੀ ਤੁਹਾਡੀ ਜਿਹੜੀ ਮੈਰਿਟ ਹੈਗੀ ਆ ਜੀ, ਉਹ ਦੇਖਣ ਨੂੰ ਮਿਲੇਗੀ। ਜਨਰਲ ਐਂਡ ਅਦਰ ਦੀ ਜਿਹੜੀ ਫੀਸ ਲੱਗੇਗੀ ਜੀ ਆਨਲਾਈਨ ਅਪਲਾਈ ਕਰਦੇ ਟਾਈਮ, ਉਹ ਹੋਏਗੀ ਜੀ 2000 ਤੇ ਜਿਹੜੇ ਰਿਜ਼ਰਵਡ ਕੈਟੇਗਰੀ ਵਾਲੇ ਸਟੂਡੈਂਟ ਹੋਣਗੇ, ਉਹਨਾਂ ਦੀ ਫੀਸ ਹੋਏਗੀ 1000 ਤੇ ਜਿਹੜੇ ਐਕਸ ਸਰਵਿਸਮੈਨ ਹੋਣਗੇ ਜੀ, ਉਹਨਾਂ ਦੀ ਕੋਈ ਫੀਸ ਇੱਥੇ ਦੇਖਣ ਨੂੰ ਨਹੀਂ ਮਿਲੇਗੀ। ਰਿਜ਼ਰਵੇਸ਼ਨ ਦਾ ਬੈਨੀਫਿਟ ਲੈਣ ਦੇ ਲਈ ਤੁਹਾਡੇ ਕੋਲ ਸਪੈਸ਼ਲ ਕੈਟੇਗਰੀ ਦਾ ਜਿਹੜਾ ਵੀ ਸਰਟੀਫਿਕੇਟ ਹੋਏਗਾ ਜੀ, ਉਹ ਅਵੇਲੇਬਲ ਹੋਣਾ ਚਾਹੀਦਾ ਹੈ ਤੇ ਰੈਜ਼ੀਡੈਂਸ, ਜਿਹਨੂੰ ਤੁਸੀਂ ਵਸਨੀਕ ਦਾ ਸਰਟੀਫਿਕੇਟ ਕਹਿੰਦੇ ਹੋ ਜੀ, ਉਹ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਬਾਕੀ ਤੁਸੀਂ ਜੇਕਰ ਅਪਲਾਈ ਕਰ ਰਹੇ ਹੋ ਤਾਂ ਅਪਲਾਈ ਕਰਨ ਦੀ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਸਾਰੀਆਂ ਕੁਆਲੀਫਿਕੇਸ਼ਨਾਂ ਇਹਨਾਂ ਵੱਲੋਂ ਮੰਗੀਆਂ ਗਈਆਂ ਨੇ। ਬਾਕੀ ਹੋਰ ਤੁਹਾਡਾ ਕੋਈ ਡਾਊਟ ਹੋਵੇ, ਉਹਦੇ ਬਾਰੇ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਜੇਕਰ ਤੁਹਾਡੇ ਸਵਾਲ ਦਾ ਜਵਾਬ ਮੈਨੂੰ ਪਤਾ ਹੋਊਗਾ ਤਾਂ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਸਵਾਲ ਦਾ ਜਵਾਬ ਮੈਂ ਜ਼ਰੂਰ ਲਿਖ ਕੇ ਭੇਜ ਦੇਵਾਂ। ਤੇ ਦੋਸਤੋ, ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ informative, interesting and educational videos ਬਣਾਉਂਦੇ ਰਹਿੰਦੇ ਹਾਂ। ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.